ਰੱਬ ਦਾ ਦੋਸਤ ਮਿੰਨੀ ਕਹਾਣੀ। ਦੋਸਤੋ, ਜੂਨ ਦਾ ਮਹੀਨਾ ਹੈ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬਹੁਤ ਜ਼ਿਆਦਾ ਤੇਜ਼ ਧੁੱਪ ਪੈ ਰਹੀ ਹੈ। ਇੱਕ ਲਾਲ ਬੱਤੀ ਵਾਲੇ ਚੌਂਕ 'ਤੇ, ਜਿੱਥੇ ਗੱਡੀਆਂ ਰੁਕਦੀਆਂ ਨੇ, ਉੱਥੇ ਇੱਕ ਬੱਚਾ ਸਿਖਰ ਦੁਪਹਿਰੇ ਨੰਗੇ ਪੈਰੀਂ ਫੁੱਲ ਵੇਚ ਰਿਹਾ ਸੀ। ਲੋਕ ਗੱਡੀਆਂ ਵਿੱਚ ਬੈਠੇ ਦੇਖ ਰਹੇ ਸੀ, ਤੋਲ-ਮੋਲ ਕਰ ਰਹੇ ਸੀ, ਪਰ ਫੁੱਲ ਕੋਈ ਨਹੀਂ ਲੈ ਰਿਹਾ ਸੀ। ਜਦੋਂ ਹਰੀ ਬੱਤੀ ਹੁੰਦੀ, ਗੱਡੀ ਲੈ ਕੇ ਅੱਗੇ ਚਲੇ ਜਾਂਦੇ। ਜਦੋਂ ਇੱਕ ਸੱਜਣ ਨੇ ਉਸਦੇ ਪੈਰ ਦੇਖੇ, ਉਸਦੇ ਪੈਰਾਂ ਦੀ ਹਾਲਤ ਦੇਖੀ, ਤਾਂ ਦਿਲ ਬਹੁਤ ਦੁਖੀ ਹੋਇਆ, ਮਨ ਬਹੁਤ ਉਦਾਸ ਹੋਇਆ ਅਤੇ ਫਿਰ ਤੇਜ਼ੀ ਨਾਲ ਭੱਜ ਕੇ ਜਾ ਕੇ ਕਿਸੇ ਨੇੜੇ ਦੀ ਦੁਕਾਨ ਤੋਂ ਬੂਟਾਂ ਦਾ ਜੋੜਾ ਲੈ ਆਇਆ ਅਤੇ ਕਹਿਣ ਲੱਗਿਆ, ਲੈ ਪੁੱਤਰ, ਆਪਣੇ ਪੈਰਾਂ ਵਿੱਚ ਬੂਟ ਪਾ ਲੈ। ਮੁੰਡੇ ਨੇ ਫਟਾਫਟ ਬੂਟ ਪਾ ਲਏ ਅਤੇ ਬੜਾ ਖੁਸ਼ ਹੋਇਆ ਅਤੇ ਉਸ ਸੱਜਣ ਦਾ ਧੰਨਵਾਦ ਕੀਤਾ ਅਤੇ ਹੱਥ ਫੜ ਕੇ ਪੁੱਛਣ ਲੱਗਾ ਕਿ ਤੁਸੀਂ ਰੱਬ ਹੋ? ਬੰਦਾ ਘਬਰਾ ਕੇ ਕੰਨਾਂ ਨੂੰ ਹੱਥ ਲਾ ਕੇ ਬੋਲਿਆ ਕਿ ਨਹੀਂ ਬੇਟਾ, ਨਹੀਂ। ਫਿਰ ਉਹ ਬੱਚਾ ਬੋਲਿਆ, ਮੁੰਡਾ ਬੋਲਿਆ, ਫਿਰ ਤੁਸੀਂ ਰੱਬ ਦੇ ਦੋਸਤ ਹੋ? ਕਿਉਂਕਿ ਮੈਂ ਕੱਲ੍ਹ ਰਾਤ ਹੀ ਰੱਬ ਨੂੰ ਅਰਦਾਸ ਕੀਤੀ ਸੀ ਕਿ ਮੇਰੇ ਪੈਰ ਬਹੁਤ ਸੜਦੇ ਨੇ, ਮੈਨੂੰ ਬੂਟ ਲੈ ਦਿਓ। ਉਸ ਬੰਦੇ ਦੀਆਂ ਅੱਖਾਂ ਵਿੱਚ ਪਾਣੀ ਭਰ ਆਇਆ ਅਤੇ ਮੁਸਕਰਾਉਂਦਾ ਹੋਇਆ ਇੱਕ ਪਾਸੇ ਵੱਲ ਨੂੰ ਚਲਾ ਗਿਆ। ਅੱਜ ਉਹ ਜਾਣ ਗਿਆ ਸੀ ਕਿ ਰੱਬ ਦਾ ਦੋਸਤ ਬਣਨਾ ਕੋਈ ਬਹੁਤਾ ਜ਼ਿਆਦਾ ਔਖਾ ਨਹੀਂ।